ਲਾਣ ਲੱਗਾ।
Police station cantonment.
ਆ ਗਈ ਜਾਣਕਾਰੀ। ਪੁਲਿਸ ਆ ਗਈ, ਪੁਲਿਸ, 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 ਪੁਲਿਸ। ਜਿਹੜੇ ਅਧਿਕਾਰੀ ਨੇ ਉਹ ਇੱਥੇ ਜ਼ਰੂਰ ਪਹੁੰਚ ਚੁੱਕੇ ਨੇ। ਲਾਓ ਭਾਜੀ, ਅਸੀਂ ਜ਼ਰੂਰ ਗੱਲਬਾਤ ਸਾਂਝੀ ਕਰਾਂਗੇ। ਲਾਓ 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 ਕਿ ਕੀ ਹੋਇਆ, ਕਿਸ ਤਰੀਕੇ ਨਾਲ। ਸਰ, ਇਸ ਘਰ 'ਚ ਧਮਾਕੇ ਦੀ ਆਵਾਜ਼ ਆਈ ਹੈ।
ਦੇਖਣ ਮੌਕਾ ਦੇਖ ਲੈਣ ਤੋਂ ਚਲੋ।
ਤਾਂ ਬਿਲਕੁਲ ਮੌਕਾ, ਅਧਿਕਾਰੀ ਕਹਿੰਦੇ ਕਿ ਮੌਕਾ ਅਸੀਂ ਦੇਖ ਲਈਏ ਕਿ
ਓਏ, ਤੂੰ ਕਿ ਟੈਨਸ਼ਨ ਲੈਣਾ, ਤੂੰ ਲੋਗੋ ਲਾਉਣਾ ਹੈ। ਉਹ ਯਾਰ, ਹਣੀ ਲਾਇਆ ਤੇਰੀ ਏਜੰਸੀ ਦਊਗੀ।
ਅਭੀ ਪਹਿਲੇ ਕੋਲ ਲੱਗੀ।
ਤੂੰ ਕਿਉਂ ਲਾਉਣਾ ਯਾਰ, ਤੂੰ ਲੋਗੋ ਬਣਾ।
ਪਹੁੰਚ ਜਾ ਰਹੇ ਨੇ ਅਧਿਕਾਰੀ। ਵੱਡੀ ਖਬਰ ਹੈ ਜਾਣਕਾਰੀ, ਅਧਿਕਾਰੀ ਕੀ ਕਹਿੰਦੇ ਆ, ਅਧਿਕਾਰੀ ਕੀ ਕਹਿੰਦੇ ਆ, ਇਹ ਅਸੀਂ ਗੱਲਬਾਤ ਕਰਨ ਤੋਂ ਬਾਅਦ ਕਿ ਆਖਿਰਕਾਰ ਇਸ ਘਰ ਦੇ ਅੰਦਰ ਹੋਇਆ ਕੀ, ਧਮਾਕਾ ਕਿਸ ਚੀਜ਼ ਦਾ ਹੋਇਆ ਸੀ, ਕਿਉਂਕਿ
ਥੋੜੀ ਜਿਹੀ ਜਾਣਕਾਰੀ ਦੇ ਦਿਓ।
ਕੋਈ ਗੱਲ ਨਹੀਂ,
ਥੋੜੀ ਜਾਣਕਾਰੀ ਦੇ ਦਿਓ ਸਰ।
ਕੋਈ ਗੱਲ ਹੋਊਗੀ ਤੇ ਦੱਸਾਂਗੇ।
ਐਵੇਂ ਦੱਸ ਦੋ।
ਯਾਰ, ਕੋਈ ਗੱਲ
ਸਰ, ਬਲਾਸਟ ਦੱਸਿਆ ਜਾ ਰਿਹਾ।
ਥੋੜਾ ਇਨਫੋਰਮੇਸ਼ਨ ਸਰ ਦੇ ਦਿਓ ਪਲੀਜ਼। ਸਰ, ਇਨਫੋਰਮੇਸ਼ਨ ਦੇ ਦਿਓ
ਯਾਰ, ਤੁਸੀਂ ਆਪਣੇ ਕੰਮ ਕਿਉਂ ਜਿੱਦ ਕਰਦੇ ਯਾਰ?
ਹਲੋ, ਸਾਰੇ ਕਿਤੇ ਤਾਂ
ਕਰਨ ਵਾਲਾ ਸ਼ੋਰ। ਠੀਕ ਹੈ ਸਰ।
ਲਓ ਜੀ, 2 ਮਿੰਟ ਕਿਹਾ ਨਾ, 2 ਮਿੰਟ ਬਾਈਟ ਆਰਾਮ ਨਾਲ ਬਾਈਟ ਦੇ ਕੇ ਜਾਵਾਂ, ਕੋਈ ਗੱਲ ਨਹੀਂ, 2 ਮਿੰਟ ਰੁਕੋ।
Okay sir, okay sir.
ਆ ਜਾਂ ਅੰਦਰ ਨਾਲ ਤੇ ਜਾਣਕਾਰੀ ਲੈ
ਕਹਿ ਦੇ ਇਹਨਾਂ ਨੂੰ।
2 ਮਿੰਟ ਰੁਕੋ। ਠੀਕ ਹੈ, ਅੰਦਰ ਦੇ ਹੀ
ਚਲੋ ਠੀਕ ਹੈ।
ਮੁੰਡਾ ਲੈ ਜਾਓ, 2 ਮਿੰਟ ਸਰ ਨੂੰ ਬਰੀਫ ਕਰ ਦਿਓ, ਮੈਂ
ਛੋੜਾ ਮੈਂ ਹੋ ਗਿਆ, ਮੈਂ ਤੂੰ ਜਾ ਅੰਦਰ ਨਾਲ ਛੋੜ ਕਰ ਜਾ, ਤੂੰ ਆ ਗਿਆ ਬਾਹਰ। ਕਿਆ ਗੱਲ ਤੇ ਤੂੰ ਜਾ ਸਰ ਦੇ ਨਾਲ ਅੰਦਰ ਛੋੜ ਕਰ ਲਾ। ਤੂੰ ਕਹਿੰਦਾ ਨਹੀਂ ਭਰਾ।
ਕਿੰਨੇ ਕੁ ਵਜੇ ਦਾ ਟਾਈਮ ਸੀ ਜਦੋਂ
ਮੈਨੂੰ ਪਤਾ ਨਹੀਂ, ਸਾਨੂੰ ਸਵੇਰੇ 8 ਵਜੇ ਪਤਾ ਲੱਗਾ, ਰਾਤ ਨੂੰ ਪਤਾ ਹੁੰਦਾ, ਰਾਤ ਨੂੰ ਨਾ।
ਧਮਾਕੇ ਦੀ ਆਵਾਜ਼ ਦੀ ਅਫਵਾਹ ਵਾ ਜਾਂ ਫਿਰ ਆਵਾਜ਼
ਆਈ ਆਈ ਦੀ ਆਵਾਜ਼ ਸਾਨੂੰ ਸਵੇਰੇ ਪਤਾ ਲੱਗਾ।
ਪਰ ਲੋਕ ਕਹਿੰਦੇ ਆਵਾਜ਼ ਆਈ ਬਾਹਰ ਗੁਆਂਢੀ ਤੁਹਾਡੇ ਕਹਿ ਰਹੇ ਸਰ, ਅੱਗ ਲੱਗੇ।
ਗੁਆਂਢੀਆਂ ਨੂੰ ਪੁੱਛ ਲਓ, ਗੁਆਂਢੀਆਂ ਨੂੰ ਪੁੱਛ ਲਓ ਫਿਰ।
ਉਹ ਚੱਲ ਯਾਰ, ਕਰਦੀ ਆ ਦੁਬਾਰਾ।
ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਗੱਲ ਕੀਤੀ
ਹਾਂਜੀ, ਦੱਸੋ ਜੀ। 100 112 ਤੇ ਇੱਕ ਫੋਨ ਆਇਆ ਸੀ ਵੀ ਇਹਨਾਂ ਦੇ ਘਰ 'ਚ ਇਹਨਾਂ ਦੇ ਵਾਈਫ ਸਵੇਰੇ ਜਦੋਂ ਗਏ, ਉਹਨਾਂ ਦੇਖਿਆ ਇੱਕ ਬੋਟਲ ਟੁੱਟੀ ਹੋਈ ਹੈ ਵਿਸਕੀ ਦੀ। ਜਦੋਂ ਪਤਾ ਲੱਗਿਆ ਤਾਂ ਸਾਡੇ ਚੌਂਕੀ ਇੰਚਾਰਜ ਇੱਥੇ ਆਏ, ਮੁੜ ਕੇ ਡੀਐਸਪੀ ਸਾਹਿਬ ਇੱਥੇ ਆਏ ਜੀ। ਫਿਰ ਆ ਜਦੋਂ ਆ ਰਿਊਮਰ ਫੈਲਣੀ ਸ਼ੁਰੂ ਹੋ ਗਈ ਜੀ, ਕੋਈ ਧਮਾਕਾ ਹੋਇਆ, ਤਾਂ ਪਰਸਨਲੀ ਮੈਂ ਆਇਆ ਵੀ ਜਾ ਕੇ ਦੇਖਾਂ। ਬੜਾ ਕਲੀਅਰ ਕੱਟ ਅਸੀਂ ਇੱਥੇ ਵੈਰੀਫਾਈ ਕੀਤਾ, ਇੱਥੇ ਕੋਈ ਧਮਾਕਾ ਨਹੀਂ ਹੋਇਆ। ਬੋਟਲ ਟੁੱਟੀ, ਉਹਨਾਂ ਨੇ ਕੰਪਲੇਂਟ ਦਿੱਤੀ ਆ, ਅਸੀਂ ਉਹਨੂੰ ਵੈਰੀਫਾਈ ਕਰ ਰਹੇ ਹਾਂ। ਜਦੋਂ ਕਿ ਉਹਨਾਂ ਨੇ ਦੱਸਿਆ ਵੀ ਸਾਡੀ ਕਿਸੇ ਕਿਸੇ ਦੇ ਨਾਲ ਕੋਈ ਦੁਸ਼ਮਣੀ ਨਹੀਂ ਹੈ, ਕੋਈ ਸਾਨੂੰ ਅਦਰਵਾਈਜ਼ ਕੋਈ ਕਾਲ, ਕੋਈ ਐਕਸਟੋਰਸ਼ਨ ਕਾਲ, ਇਦਾਂ ਦਾ ਕੋਈ ਮੈਟਰ ਨਹੀਂ ਹੈਗਾ। ਤੁਸੀਂ ਮਤਲਬ ਜੇ ਆਪਣੀ ਤਸੱਲੀ ਕਰਨੀ ਚਾਹੁੰਦੇ ਆ ਜਿਆਦੀ ਤਾਂ ਤੁਸੀਂ ਕੰਪਲੇਨੈਂਟ ਨਾਲ ਵੀ ਗੱਲ ਕਰ ਸਕਦੇ ਹੋ। ਮਤਲਬ ਮੈਂ ਇਹਨੂੰ ਪਰਸਨਲ ਤੌਰ ਤੇ ਵੈਰੀਫਾਈ ਕਰ ਲਿਆ, ਕੋਈ ਧਮਾਕੇ ਦੀ ਆਵਾਜ਼ ਨਹੀਂ, ਕੋਈ ਇਦਾਂ ਦਾ ਕੋਈ ਬਲਾਸਟ ਜਿਹੜੀ ਆ ਰਿਊਮਰ ਚੱਲ ਰਹੀ ਸੀ, ਉਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਸਰ, ਦੱਸਿਆ ਜਾ ਰਿਹਾ ਕਿ ਰਾਤ ਦੇ ਟਾਈਮ ਇਹ ਧਮਾਕਾ ਹੋਇਆ ਜੀ।
ਨਹੀਂ ਜੀ, ਮੈਂ ਹੁਣ ਅੰਦਰੋਂ ਤੁਹਾਡੇ ਸਾਹਮਣੇ ਪਹਿਲਾਂ ਜਦੋਂ ਮੈਂ ਆਇਆ, ਮੈਂ ਤੁਹਾਨੂੰ ਪਹਿਲਾਂ ਕਿਹਾ ਮੈਂ ਫੇਰ ਹੀ ਗੱਲ ਕਰੂੰਗਾ, ਮੈਂ ਪਹਿਲਾਂ ਮੌਕਾ ਦੇਖ ਲਵਾਂ। ਮੈਂ ਜਾ ਕੇ ਕੰਪਲੇਂਟੈਂਟ ਨਾਲ ਹੀ ਪਹਿਲਾਂ ਗੱਲ ਕੀਤੀ।
112 ਤੇ ਜਦੋਂ ਇਹਨਾਂ ਨੇ ਕਾਲ ਕੀਤੀ ਤੇ ਉੱਥੇ ਵੀ ਕਹਿੰਦੇ ਇਹਨਾਂ ਨੇ ਇਹ ਗੱਲ ਕਹੀ ਹੈ ਕਿ ਧਮਾਕਾ ਹੋਇਆ ਸਾਡੇ ਘਰ ਦੇ ਵਿੱਚ, ਕੋਈ ਇੱਦਾਂ ਦੀ ਆਈ ਸਾਹਮਣੇ?
ਨਹੀਂ, 112 ਤੇ ਉਹਨਾਂ ਨੇ ਕੋਈ ਇਹੋ ਜਿਹੀ ਗੱਲ ਨਹੀਂ ਕੀਤੀ। ਉਹਨਾਂ ਤੇ ਇਹ ਕਿਹਾ ਵੀ ਸਾਡੇ ਬੋਟਲ ਤੋੜ ਕੇ ਅੰਦਰ ਪਈ ਆ ਵੀ ਉਹ ਇਸ ਕਰਕੇ ਜਦੋਂ ਉਹਨਾਂ ਸਿੰਪਲ ਕੰਪਲੇਂਟ ਆ, ਮੈਂ ਰਿਟਨ ਕੰਪਲੇਂਟ ਵੀ ਦੇਖ ਲਈ।
ਬੋਤਲ ਤੋੜ ਕੇ ਗਿਆ ਇਹਨਾਂ ਦੇ ਘਰ
ਤੇ ਆਪ ਤੋੜੀ ਇਹਨਾਂ ਨੇ ਕੋਈ ਲੜਾਈ ਝਗੜਾ?
ਨਹੀਂ, ਦੇਖੋ, ਇਹ ਮੈਟਰ ਆਫ ਇਨਵੈਸਟੀਗੇਸ਼ਨ ਹਨਾ ਜੀ, ਇੱਥੇ ਹਜੇ ਕਮੈਂਟ ਕਰਨਾ ਟੂ ਅਰਲੀ ਆ ਵੀ ਅਸੀਂ ਕਹਿ ਦਈਏ ਉਹਨਾਂ ਨੇ, ਜੇ ਉਹਨਾਂ ਨੇ ਆਪ ਤੋੜ ਕੇ ਸੁੱਟੀ ਹੋਵੇ ਤਾਂ ਫਿਰ ਤਾਂ ਦੱਸ ਦੇਣ। ਬੋਤਲ ਤਾਂ ਦੇਖੋ ਬਾਹਰੋਂ ਕਿਸੇ ਨੇ ਸੁੱਟੀ ਆ ਜਾਂ ਡਿੱਗੀ ਆ, ਮਤਲਬ ਇਹ ਇਨਵੈਸਟੀਗੇਟ ਕਰਨਾ।
ਸੀਸੀਟੀਵੀ ਸਾਹਮਣੇ ਆਈ ਸਰ?
ਸਰ, ਘਰ ਕਿਹਦਾ, ਕੰਮ ਕੀ ਕਰਦੇ ਹੈਗੇ?
ਕਾਰੋਬਾਰ
ਇਹ ਟਰਾਂਸਪੋਰਟ ਦਾ ਕੰਮ ਕਰਦੇ ਆ।
ਲੋਕਾਂ ਦਾ ਕਹਿਣਾ ਕਿ
ਹੁਣ ਤਾਂ ਮਤਲਬ ਸੀ ਇਹਨਾਂ ਦਾ ਪੁਰਾਣਾ ਜਿਹੜਾ ਕੰਮ, ਹੁਣ ਇਹਨਾਂ ਦੇ ਵਾਈਫ ਆਈਲੈਟ ਸੈਂਟਰ 'ਚ ਨੇ ਵਰਕ ਕਰਦੇ, ਜਦੋਂ ਉਹੀ ਨਿਕਲੇ ਉਹਨਾਂ ਨੇ।
ਸਰ, ਬੋਤਲ ਕੀ ਹੈਗੀ ਸੀ? ਖਾਲੀ
ਸੀਸੀਟੀਵੀ ਬੋਤਲ ਜਾਂ ਭਰੀ ਸੀ?
ਨਹੀਂ, ਕੋਈ ਧਮਾਕੇ, ਮੈਂ ਫਿਰ ਬਾਰ-ਬਾਰ ਰਿਪੀਟ ਕਰ ਰਿਹਾ ਜੀ, ਧਮਾਕਾ ਨਹੀਂ ਹੋਇਆ।
ਪਰ ਆਂਢ ਗੁਆਂਢ ਦਾ ਕਹਿਣਾ ਕਈਆਂ ਦਾ ਕਿ ਸਰ ਦਰਦ
ਫਿਰ ਦੇਖੋ ਜੀ, ਅਸੀਂ ਤਾਂ ਜਿਹੜੀ ਇਨਵੈਸਟੀਗੇਸ਼ਨ ਕੀਤੀ ਤੁਹਾਨੂੰ ਉਹਦੇ ਬਾਰੇ ਦੱਸ ਸਕਦੇ ਹਾਂ। ਜਿਹੜਾ ਆਂਢ ਗੁਆਂਢ ਵਾਲਾ ਦੱਸ ਰਿਹਾ, ਉਹਨੂੰ ਸਾਡੇ ਕੋਲ ਆਇਆ, ਅਸੀਂ ਪੁੱਛ ਲੈਂਦੇ।
ਸਰ, ਕੋਈ ਸੀਸੀਟੀਵੀ ਸਾਹਮਣੇ ਆਈ ਬੋਤਲ ਸੁੱਟਣ ਦੀ ਕੋਈ?
ਅਸੀਂ ਸੀਸੀਟੀਵੀਜ਼ ਦੇਖ ਰਹੇ ਹਾਂ ਜੀ, ਉਹ just part of investigation.
Sir, ਪਹਿਲਾਂ ਵੀ ਕਈ ਧਮਾਕੇ ਹੋ ਚੁੱਕੇ ਨੇ ਪਰ ਪੁਲਿਸ ਦੱਸਦੀ ਨਹੀਂ ਆ। ਅੱਜ ਤੁਸੀਂ ਕਹਿ ਰਹੇ ਹੋ ਕਿ ਬੋਤਲ ਫਟੀ ਹੈ ਜੀ।
ਚਲੋ ਜੀ, ਮੈਂ ਇੱਥੇ ਤਾਂ ਮੇਰਾ ਕੋਈ ਕਮੈਂਟ ਨਹੀਂ। ਜਿੰਨੇ ਧਮਾਕੇ ਹੋਏ ਆ ਜਾਂ ਜਿਨ੍ਹਾਂ ਨੇ ਕੀਤੇ, ਉਹ ਤਕਰੀਬਨ ਆਲਮੋਸਟ 99% ਟਰੇਸ ਨੇ। Thank you.